ओ ठंडे ठंडे पानी से नहाना चाहिए, गाना आए या ना आए गाना चाहिए। ਤੇ ਦੇਖ ਲਓ ਜੀ, ਸਾਡਾ ਤਿਲਕ ਬਾਬੂ ਜੀ ਹੋ ਕੇ ਨਹਾ ਕੇ ਤਿਆਰ ਬਾਹਰ ਆ ਗਏ ਨੇ ਤੇ ਜਾਣਾ ਸਕੂਲ। ਕਹਿੰਦਾ ਮੈਂ ਨਹੀਂ ਜਾਣਾ, ਮੈਂ ਕਿਹਾ ਜਾਣਾ ਤਾਂ ਪੈਣਾ ਏ। ਤੇ ਫਿਰ ਮੈਂ ਚੱਕ ਲਏ ਸ਼ੂਜ਼ ਤੇ ਮੈਂ ਜਾਣਾ ਸੀ ਸੈਰ ਤੇ। ਤੇ ਅੱਜ ਟਾਈਮ ਹੋ ਗਿਆ ਸੀ ਜ਼ਿਆਦਾ ਤੇ ਸੱਤ ਵੱਜਣ 'ਚ ਰਹਿ ਗਏ ਸੀ ਪੰਜ ਮਿੰਟ ਤੇ ਤਿਲਕ ਹੋ ਗਿਆ ਸੀ ਇੱਧਰ ਰੈਡੀ। ਰੈਡੀ ਹੋ ਕੇ ਦੇਖੋ ਜੀ, ਕਰਤਾ ਅੰਗੂਠਾ ਖੜਾ, ਕਹਿੰਦਾ ਜਾਊਂਗਾ ਸਕੂਲ। ਤੇ ਲਓ ਜੀ, ਇੱਧਰ ਆਪਾਂ ਵੀ ਸ਼ੂਜ਼ ਪਾ ਕੇ ਹੋ ਗਏ ਰੈਡੀ ਤੇ ਚੈੱਕ ਕਰੋ ਆਪਣੀ ਕੰਡੀਸ਼ਨ ਤੇ ਆਪਾਂ ਵੀ ਰੈਡੀ ਆਂ। ਤੇ ਲਓ ਜੀ, ਇੱਧਰ ਆਪਾਂ ਲਾ ਲਈ ਫਿਰ ਸਮਾਰਟ ਵਾਚ ਤੇ ਦੇਖ ਲਓ ਚੱਲਦੀ ਆ, ਕਿਤੇ ਸੋਚੋ ਚੱਲਦੀ ਨਹੀਂ, ਬਿਨਾਂ ਚੱਲਦੀ ਬੰਨ੍ਹ ਲਈ। ਤੇ ਫੇਰ ਕੱਢ ਲਈ ਬਾਈਕ ਆਪਾਂ ਬਾਹਰ ਤੇ ਬਾਹਰ ਉਹੀ ਹਾਲਾਤ, ਚਿਕੜੋ ਚਿਕੜੀ ਤੇ ਗੰਦ ਪਿਆ ਹੋਇਆ ਪੂਰਾ ਮੀਂਹ ਨੇ। ਤੇ ਲਓ ਜੀ, ਤੇ ਫੇਰ ਚੱਲ ਪਏ ਆਪਾਂ ਆਪਣੀ ਮੰਜ਼ਿਲ ਵੱਲ। ਤੇ ਲਓ ਜੀ, ਦੇਖ ਲਓ ਹਾਲਾਤ ਸਾਡੀਆਂ ਗਲੀਆਂ ਦੇ ਤੇ ਇਗਨੋਰ ਮਾਈ ਮਹੱਲੇ ਦੇ ਹਾਲਾਤ। ਤੇ ਆਹ ਦੇਖ ਲਓ ਜੀ, ਬਾਬਾ ਜੀ ਜਾਂਦੇ ਸੀ ਸਾਈਕਲ ਤੇ, ਤੇ ਇਹਨਾਂ ਨੂੰ ਦੇਖ ਕੇ ਗਾਣਾ ਯਾਦ ਆ ਗਿਆ, ਬਹਿ ਕੇ ਦੇਖ ਜ਼ਮਾਨਾ, ਬਾਬੇ ਭੰਗੜਾ ਪਾਉਂਦੇ ਨੇ। ਤੇ ਆਹ ਜੀ ਸਾਡੇ ਸ਼ਹਿਰ ਦੀ ਬਹੁਤ ਹੀ ਪੁਰਾਣੀ ਟੈਂਕੀ ਪਾਣੀ ਵਾਲੀ। ਤੇ ਲਓ ਜੀ, ਆਪਾਂ ਪਹੁੰਚ ਗਏ ਆਪਣੀ ਮੰਜ਼ਿਲ ਤੇ। और लो इधर चल रही है क्रिकेट। तो हम पहुंच गए अपने पार्क में और ਤੇ बाइक लगा दी साइड पे ਤੇ उतर गए नीचे और बाइक से नीचे उतर के घुस गए हम पार्क में और फिर कर दी हमने सैर शुरू। और अपना फेस दिखाते हैं तो उल्टा हो गया फोन, तो गलती मलती माफ़ करना। बढ़ते हैं आगे ब्लॉग की तरफ और मिलते हैं थोड़ी देर में। और इधर तिलक के स्कूल का वैन नहीं आया और फिर हम ही छोड़ के आए तिलक को स्कूल। और इधर हमारा गर्म पानी और शहद और नींबू निचोड़ा हुआ पानी पहुंच गया हमारे पास। और शहद वाला पानी खत्म ही हुआ था कि लाइट चला गया, एसी भी बंद, पंखा भी बंद और लाइट भी बंद हो गई भाई। और इसी खुशी में हमने डाला भांगड़ा। ਤੇ ਦੇਖੋ ਜੀ, ਬਾਸਾਂ ਖਿੜੀਆਂ ਪਈਆਂ, ਕਿਆ ਬਾਤਾਂ, ਆਹਾ ਹਾ। और भांगड़ा डाल के हमने उठा ले डंबल और डंबल से मारी एक्सरसाइज। और देखो, आहा, पूरा जोर लग गया ਪਿਆ। एक्सरसाइज लगाते लगाते हमको गाना याद आ गया, गाना सुनाते हैं तुमको। ਔਰ ਗੈਰਾਂ ਦੇ ਸਿਰਾਂ ਤੇ ਨਹੀਂ ਹੁੰਦੀਆਂ ਲੜਾਈਆਂ, ਆਪਣੇ ਵੀ ਡੋਲਿਆਂ ਤੇ ਜਾਣ ਚਾਹੀਦਾ। ਇਗਨੋਰ ਕਰਿਓ ਮੇਰੇ ਗਾਣੇ ਨੂੰ ਵੀ ਤੇ ਅੱਜ ਕਿਉਂਕਿ ਮਜ਼ਾ ਨਹੀਂ ਆ ਰਿਹਾ ਬਿਲਕੁਲ ਵੀ ਗਾਣੇ ਦੇ ਵਿੱਚ। ਤੇ ਤੁਸੀਂ ਐਕਸਰਸਾਈਜ਼ ਵੱਲ ਧਿਆਨ ਦਿਓ ਤੇ ਸਾਰਿਆਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ ਤੇ ਐਕਸਰਸਾਈਜ਼ ਕਰ ਲਿਆ ਕਰੋ, ਢਿੱਡ ਵੱਧਦੇ ਜਾ ਰਹੇ ਨੇ ਅੱਜ ਕੱਲ੍ਹ ਦੇ ਸਮਿਆਂ ਦੇ ਵਿੱਚ। ਤੇ ਮਿਲਦੇ ਹਾਂ ਅਗਲੇ ਬਲੌਗ 'ਚ, ਧੰਨਵਾਦ।